ਤਾਂ ਲਗਾਤਾਰ ਤੁਸੀਂ ਜੁੜੇ ਹੋਏ ਚੌਵੀ X ਸੱਤ Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤੇ ਪੰਜਾਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੁਕੇਰੀਆਂ ਹਾਈਡਲ ਨਹਿਰ ਦੇ ਵਿੱਚ ਇੱਕ ਪ੍ਰੇਮੀ ਜੋੜਾ ਜਿਹੜਾ ਹੁੰਦਾ ਹੈ, ਉਹ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲੜਕੇ ਦੀ ਤਾਂ ਇਸ ਵਿੱਚ ਜਾਨ ਬਚ ਗਈ, ਲੇਕਿਨ ਲੜਕੀ ਦੀ ਇਸ ਵਿੱਚ ਮੌਤ ਹੋ ਗਈ ਹੈ। ਲੋਕਾਂ ਵੱਲੋਂ ਜੋ ਹੈ ਮੁੰਡਾ ਬਚਾ ਲਿਆ ਜਾਂਦਾ, ਲੇਕਿਨ ਕੁੜੀ ਦੀ ਇਸ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਜਿਹੜੇ ਕੁੜੀ ਦੇ ਮਾਪੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਕੁੜੀ ਜਿਹੜੀ ਹੈ ਆਤਮ ਹੱਤਿਆ ਨਹੀਂ ਕਰ ਸਕਦੀ। ਉਸ ਦੀ ਉਮਰ ਮਹਿਜ਼ ਸੋਲਾਂ ਸਾਲ ਸੀ, ਦਸਵੀਂ ਦੀ ਜਿਹੜੀ ਹੈ ਉਹ ਪੜ੍ਹਾਈ ਪੂਰੀ ਕਰ ਚੁੱਕੀ ਸੀ ਆਪਣੀ ਤੇ ਸੋਲਾਂ ਸਾਲ ਮਹਿਜ਼ ਉਹਦੀ ਉਮਰ ਸੀ ਤੇ ਉਹ ਆਤਮ ਹੱਤਿਆ ਨਹੀਂ ਕਰ ਸਕਦੀ। ਉਹਨਾਂ ਵੱਲੋਂ ਵਾਰ-ਵਾਰ ਜੋ ਹੈ ਮੁੰਡੇ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ ਕਿ ਮੁੰਡੇ ਨੇ ਉਸ ਦਾ ਮਰਡਰ ਕੀਤਾ, ਉਹਨਾਂ ਦੀ ਕੁੜੀ ਨੂੰ ਨਹਿਰ ਵਿੱਚ ਧੱਕਾ ਦਿੱਤਾ ਹੈ। ਅੱਜ ਹੁਸ਼ਿਆਰਪੁਰ ਦਸੂਹਾ ਦੇ ਕਸਬਾ ਉੱਚੀ ਬਸੀ ਨੇੜੇ ਮੁਕੇਰੀਆਂ ਹਾਈਡਲ ਨਹਿਰ ਵਿੱਚ ਇੱਕ ਨੌਜਵਾਨ ਜੋੜੇ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਕਾਰਨ ਲੜਕੀ ਦੀ ਮੌਤ ਹੋ ਗਈ, ਪਰ ਲੜਕੇ ਨੂੰ ਲੋਕਾਂ ਨੇ ਬਚਾ ਲਿਆ। ਜਾਣਕਾਰੀ ਅਨੁਸਾਰ ਇਹ ਘਟਨਾ ਸਵੇਰੇ ਗਿਆਰਾਂ ਵਜੇ ਦੇ ਕਰੀਬ ਵਾਪਰੀ। ਇੱਥੇ ਦਸੂਹਾ ਮੁਕੇਰੀਆਂ ਮੁੱਖ ਸੜਕ ਤੇ ਕਸਬਾ ਉੱਚੀ ਬਸੀ ਨਹਿਰ ਤੇ ਪੁਲ ਤੇ ਮੋਟਰਸਾਈਕਲ ਸਵਾਰ ਇੱਕ ਜੋੜਾ ਆਂਦਾ ਹੈ, ਮੋਟਰਸਾਈਕਲ ਨੂੰ ਖੜਾ ਕੇ ਨਹਿਰ ਵਿੱਚ ਛਾਲ ਮਾਰ ਦਿੰਦਾ ਹੈ। ਇਤਫਾਕ ਦੀ ਗੱਲ ਇਹ ਹੁੰਦੀ ਹੈ ਕਿ ਉਸ ਸਮੇਂ ਅਮਰਜੀਤ ਨਾਂ ਦਾ ਨੌਜਵਾਨ, ਜੋ ਲੋਕਾਂ ਨੂੰ ਡੁੱਬਣ ਤੋਂ ਬਚਾਉਣ ਵਾਲੀ ਰੈਸਕਿਊ ਟੀਮ ਵਿੱਚ ਕੰਮ ਕਰਦਾ ਹੈ, ਉੱਥੋਂ ਦੀ ਗੁਜ਼ਰ ਰਿਹਾ ਹੁੰਦਾ ਹੈ ਤੇ ਅਮਰਜੀਤ ਉਹਨਾਂ ਨੂੰ ਛਾਲ ਮਾਰਦਿਆਂ ਵੇਖ ਲੈਂਦਾ ਹੈ। ਅਮਰਜੀਤ ਦਾ ਕਹਿਣਾ ਹੈ ਕਿ ਮੈਂ ਦੋਵਾਂ ਨੂੰ ਬਚਾਉਣ ਲਈ ਤੁਰੰਤ ਨਹਿਰ ਵਿੱਚ ਛਾਲ ਮਾਰ ਦਿੱਤੀ ਤੇ ਲੜਕੇ ਨੂੰ ਬਚਾਇਆ, ਪਰ ਲੜਕੀ ਦੀ ਡੁੱਬਣ ਕਾਰਨ ਮੌਤ ਹੋ ਗਈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਦਸੂਹਾ ਦੇ ਇੰਚਾਰਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਲੜਕੀ ਦੀ ਪਹਿਚਾਣ ਮਨਪ੍ਰੀਤ ਕੌਰ ਪੁੱਤਰੀ ਪਰਮਜੀਤ ਸਿੰਘ ਵਾਸੀ ਪਿੰਡ ਧਨੋਆ ਵਜੋਂ ਹੋਈ ਹੈ ਤੇ ਲੜਕੇ ਦੀ ਪਹਿਚਾਣ ਕਰਨ ਸਿੰਘ ਪੁੱਤਰ ਹਰਜਿੰਦਰ ਸਿੰਘ ਵਜੋਂ ਹੋਈ ਹੈ। ਉਹ ਪਿੰਡ ਵਧਾਈਆਂ ਦਾ ਰਹਿਣ ਵਾਲਾ ਹੈ। ਦੋਵਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਵਿੱਚ ਲੜਕੀ ਦੀ ਮੌਤ ਹੋ ਗਈ, ਪਰ ਲੜਕਾ ਵਾਲ-ਵਾਲ ਬਚ ਗਿਆ। ਮ੍ਰਿਤਕ ਲੜਕੀ ਮਨਪ੍ਰੀਤ ਦੀ ਲਾਸ਼ ਨੂੰ ਦਸੂਹਾ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ ਤੇ ਦੋਵਾਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਥਾਣੇ ਬੁਲਾ ਕੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਉੱਥੇ ਲੜਕੀ ਦੀ ਮਾਂ ਮਨਪ੍ਰੀਤ ਦਾ ਦੋਸ਼ ਹੈ ਕਿ ਉਸ ਦੀ ਲੜਕੀ ਦਸਵੀਂ ਜਮਾਤ ਵਿੱਚ ਪੜ੍ਹਦੀ ਸੀ ਤੇ ਉਸ ਦੀ ਉਮਰ ਸੋਲਾਂ ਸਾਲ ਸੀ। ਇਹ ਲੜਕਾ ਕਰਨ ਉਸ ਨੂੰ ਅਕਸਰ ਤੰਗ ਕਰਦਾ ਰਹਿੰਦਾ ਸੀ। ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੀ ਲੜਕੀ ਅਜਿਹਾ ਕਦਮ ਨਹੀਂ ਚੱਕ ਸਕਦੀ ਤੇ ਉਸ ਨੂੰ ਜ਼ਬਰਦਸਤੀ ਨਹਿਰ ਵਿੱਚ ਸੁੱਟ ਦਿੱਤਾ ਗਿਆ ਹੈ।
ਸੀ ਮੈਂ ਨਾ ਉੱਚੀ ਬਸੀ ਆਪਣੀ ਆਪਣੀ ਫੈਮਿਲੀ ਨੂੰ ਲੈਣ ਜਾ ਰਿਹਾ ਸੀਗਾ ਤੇ ਜਦੋਂ ਮੇਰੀ ਨਿਗਾਹ ਪਈ ਵੀ ਪੁਲ ਤੇ ਬੰਦੇ ਬਹੁਤ ਜ਼ਿਆਦਾ ਇਕੱਠੇ ਹੋਏ ਆ, ਤੇ ਮੈਂ ਦੇਖਿਆ ਵੀ ਦੋ ਜਣੇ ਡੁੱਬਦੇ ਜਾ ਰਹੇ ਸੀਗੇ।
ਹੂੰ
ਫਿਰ ਮੈਂ ਉੱਦਾਂ ਹੀ ਵਾਪਸ ਮੁੜ ਗਿਆ ਘਰ ਨੂੰ ਤੇ ਆਪਣੀ ਲਾਈਟ ਜੈਕਟ ਚੱਕੀ, ਰੱਸਾ ਚੱਕਿਆ ਤੇ ਮੁੰਡਾ ਤਾਂ ਬਚਾ ਲਿਆ, ਕੁੜੀ ਪਰ ਥੱਲੇ ਕਰੀ ਡੁੱਬ ਗਈ ਸੀਗੀ।
ਹੂੰ ਹੂੰ
ਡੁੱਬ ਕੇ ਦੁਬਾਰਾ ਜਦੋਂ ਉੱਪਰ ਆਈ, ਫਿਰ ਉਹਨੂੰ ਕੱਢਿਆ ਤੇ ਉਹ ਡੈੱਡ ਹੋ ਚੁੱਕੀ ਸੀ ਮੌਕੇ ਤੇ ਹੀ। ਹਾਂਜੀ।
ਠੀਕ। ਕੀ ਨਾਮ ਤੁਹਾਡਾ?
ਮਨ ਰਜਵਿੰਦਰ ਕੌਰ।
ਅਹ ਤੁਹਾਡੀ ਬੇਟੀ ਦਾ ਕੀ ਨਾਮ ਸੀਗਾ?
ਮਨਪ੍ਰੀਤ ਕੌਰ।
ਕੀ ਗੱਲ ਹੋਈ ਸੀ ਸਾਰੀ ਜਿਹੜੀ?
ਭਾਜੀ, ਸਾਨੂੰ ਫੋਨ ਆਉਂਦੇ ਸੀ ਮੁੰਡੇ ਦੇ, ਉਹ ਸਾਡੀ ਬੇਟੀ ਨੂੰ ਧਮਕਾਉਂਦਾ ਸੀ, ਬਸ ਸਾਨੂੰ ਇੰਨਾ ਹੀ ਪਤਾ ਵਾ।
ਹੂੰ ਤੇ ਬੇਟੀ ਕਿੰਨਵੀਂ ਚ ਪੜ੍ਹਦੀ ਸੀ ਜੀ?
ਦਸਵੀਂ ਚ ਪੜ੍ਹਦੀ ਭਾਜੀ।
ਕਿੰਨੇ ਸਾਲ ਦੀ?
ਸੋ ਸਤਾਰਵਾਂ ਸਾਲ ਲੱਗਾ ਜੀ।
ਤੇ ਅਹ, ਅੱਜ ਤੁਹਾਨੂੰ ਕਦਾਂ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ?
ਸਰ, ਮੈਂ ਸਵੇਰੇ ਸਕੂਲੇ ਛੱਡਣ ਗਈ ਹਾਂ ਤੇ ਸਕੂਲ ਦੇ ਅੰਦਰ ਗੇਟ 'ਚ ਵੜ ਕੇ ਆਈ ਹਾਂ।
ਹੂੰ
ਮੈਨੂੰ ਸਕੂਲੋਂ ਸਕੂਲ ਕਾਲਜ ਤੋਂ ਉੱਥੋਂ ਸਕੂਲੋਂ ਫੋਨ ਆਇਆ, ਉਹ ਕਹਿੰਦੇ ਵੀ ਤੁਹਾਡੀ ਬੇਟੀ ਮਤਲਬ ਕਿ ਪ੍ਰੇਅਰ ਵਿੱਚ ਨਹੀਂ ਆਈ ਹੈਗੀ। ਮੈਂ ਫਿਰ ਸਕੂਲ ਗਈ ਤੇ ਉਹ ਉੱਥੇ ਹੈ ਨਹੀਂ ਸੀਗੀ।
ਫਿਰ ਅਸੀਂ ਦੇਖ ਪਤਾ ਇਸ ਦਾ ਮੈਂ ਦੇਖਿਆ ਕੀਤਾ ਤੇ ਉਹ ਮੈਨੂੰ ਇੱਦਾਂ ਹੀ ਪਤਾ ਲੱਗਾ ਹੌਲੀ ਹੌਲੀ। ਫਿਰ ਮੈਂ ਇਹਨੂੰ ਦੌੜ ਭੱਜ ਬੰਦਾ ਕਰਦੇ ਹੀ ਆ।
ਤੇ ਤੁਸੀਂ ਹੁਣ ਕੀ ਪ- ਪ- ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਨਸਾਫ ਦਿੱਤਾ ਜਾਵੇ ਬਸ।
ਕਿ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਨੂੰ
ਮੇਰੀ ਬੇਟੀ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੀ।
ਇਹ ਸਾਨੂੰ ਗਿਆਰਾਂ ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਹਦਾ ਆਪਣੇ ਉੱਚੀ ਬਸੀ ਨਹਿਰ ਦੇ ਵਿੱਚ ਲੜਕਾ ਲੜਕੀ ਹੈਗੇ ਆ ਅਤੇ ਕਰੀਬ ਜਿਨ੍ਹਾਂ ਦੀ ਉਮਰ ਅਠਾਰਾਂ ਕੁ ਸਾਲ ਹੈਗੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਹੈਗੀ ਹੈ। ਮੌਕੇ 'ਤੇ ਪੁਲਿਸ ਪਾਰਟੀ ਪੁੱਜੀ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਮਨਪ੍ਰੀਤ ਕੌਰ, ਡਾਟਰ ਆਫ ਪਰਮਜੀਤ ਸਿੰਘ, ਵਾਸੀ ਧਨੋਆ, ਅਤੇ ਲੜਕਾ ਹੈਗਾ ਕਰਨ ਸਿੰਘ ਸਨ of Harjinder Singh, ਵਾਸੀ ਵਧਾਈ, ਇਹਨਾਂ ਨੇ ਨਹਿਰ ਵਿੱਚ ਛਾਲ ਮਾਰੀ ਸੀ। ਜੋ ਲ- ਲੜਕੀ ਮਨਪ੍ਰੀਤ ਕੌਰ ਅ, ਨੂੰ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ ਸੀ ਅਤੇ ਲੜਕਾ ਵੀ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ ਸੀਗਾ ਅਤੇ ਲੜਕੀ ਨੂੰ ਡਾਕਟਰ ਆਪਣੇ ਸਿਵਲ ਹਸਪਤਾਲ ਲੈ ਕੇ ਗਏ ਤਾਂ ਅ, ਡਾਕਟਰ ਸਾਹਿਬ ਵੱਲੋਂ ਉਹਨੂੰ ਬਰੋਡ ਦਿੱਤਾ ਗਿਆ ਜੀ। ਬਾਕੀ ਫਰਦਰ ਅਸੀਂ ਹੁਣ ਇਹਨਾਂ ਦੇ ਵਾਰਸ ਬੁਲਾ ਰਹੇ ਹੈਗੇ ਅਤੇ ਵਾਰਸਾਂ ਦੇ ਮੁਤਾਬਕ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਕੁਝ ਕਾਰਨ ਪਤਾ ਲੱਗਾ ਕਿ ਕੀ ਕਾਰਨ ਵਸ ਮਾਰਿਆ ਗਿਆ ਇਸ ਤਰ੍ਹਾਂ ਦਾ?
ਅ, ਮੁੱਢਲੀ ਜਿਹੜੀ ਹੈਗੀ ਹੈ, ਸਾਨੂੰ ਜਾਂਚ ਤੋਂ ਪਤਾ ਲੱਗਿਆ ਕਿ ਇਹ ਦੋਨੋਂ ਆਪਸ ਵਿੱਚ ਪ੍ਰੇਮ ਸੰਬੰਧ ਦੇ ਵਿੱਚ ਸੀਗੇ। ਬਾਕੀ ਹੋਰ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਵੀ ਇਹਦਾ ਰੀਜ਼ਨ ਕੀ ਹੈ, ਕਿਉਂ ਇਹਨਾਂ ਨੇ ਇਹ ਕੰਮ ਕਰਿਆ ਹੈ।